ਬਾਬਾ ਜੀ ਕੋ ਆਏ ਆ ਬੇਨਤੀ ਕਰਨ ਜੀ, ਬਾਬਾ ਜੀ ਵੀ ਸਾਡਾ ਸਾਥ ਦਿਓ। ਐਸਪੀਡੀ ਸਾਹਿਬ ਦੇ ਸੰਗਰੂਰ ਸਾਡੀ ਫਾਈਲ ਪਈ ਹੈ ਜੀ। ਮੈਂ ਉਹਨਾਂ ਨੂੰ ਸਾਰੇ ਸਬੂਤ ਟੋਟਲ ਸਾਰੇ ਦੇ ਆਇਆ ਸੀ, ਆਪਣੀ ਵੀਡੀਓ ਵੀ ਚੱਲਦੀ ਦੇ ਆਇਆ ਸੀ ਉਹਨਾਂ ਨੂੰ ਮੈਂ ਜੀ ਪੈਨ ਡਰਾਈਵ 'ਚ ਪਾ ਕੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੌਰੀਆਂ ਤੋਂ ਕੀ ਨਾਮ ਆ ਵੀਰ ਜੀ?
ਰਣਜੀਤ ਸਿੰਘ।
ਰਣਜੀਤ ਸਿੰਘ ਆਇਆ ਸਾਡੇ ਲਵੇ। ਅਸੀਂ ਆ ਧੀਆਂ ਬੇਟੀਆਂ ਦੇ ਜਾਂ ਕਿਸੇ ਨੂੰ ਕੋਈ ਬਜ਼ੁਰਗ ਨੂੰ ਜਾਂ ਕੋਈ ਨੂੰਹ ਤੰਗ ਕਰਦੀ ਹੈ, ਮਤਲਬ ਸੱਸ ਨੂੰ, ਜਾਂ ਸੱਸ ਤੰਗ ਕਰਦੀ ਹੈ ਨੂੰਹ ਨੂੰ, ਅਸੀਂ ਉਹ ਮਤਲਬ ਫੈਸਲੇ ਦਾ ਰੱਖਿਆ ਸੀ ਅੱਜ ਕੰਮ। ਤੇ ਇਹਨੂੰ ਵੀਰ ਨੂੰ ਪਤਾ ਲੱਗਿਆ, ਸਾਡੇ ਕੋਲੇ ਆਇਆ। ਸਭ ਤੋਂ ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਐਸਪੀਡੀ ਨੂੰ।
ਨਿਕਲ
ਹਾਂਜੀ ਬਾਈ ਜੀ, ਕੀ ਮਸਲਾ ਹੈਗਾ ਮੇਨ?
ਸਾਡਾ ਮਸਲਾ ਹੈ ਜੀ, ਸਾਡਾ ਬਾਗ ਵਾਤਾ ਸੀ ਜੀ ਸ਼ਰਾਰਤੀ ਅਨਸਰਾਂ ਨੇ ਜੀ।
ਕਿੰਨਾ ਬਾਗ ਸੀ?
ਪੰਦਰਾਂ ਏਕੜ ਦੇ ਵਿੱਚ ਬਾਗ ਸੀ।
ਪੰਦਰਾਂ ਏਕੜ ਬਾਗ, ਕੀ ਕੀ ਸੀਗਾ ਉਹ ਚ?
ਉਹ 'ਚ ਦਸ ਬਾਰਾਂ ਏਕੜ ਦੇ ਵਿੱਚ ਤਾਂ ਅਮਰੂਦ ਸੀਗਾ ਜੀ।
ਅਮਰੂਦ।
ਦੋ ਕੁ ਏਕੜ ਦੇ ਵਿੱਚ ਨਿੰਬੂ ਬਾਗ ਸੀ ਜੀ।
ਅੱਛਾ, ਕਿਹੜਾ ਕਿ- ਕਿੰਨਾ ਟਾਈਮ ਹੋ ਗਿਆ ਸੀ ਲਾਏ ਨੂੰ?
ਇਹ ਦੋ ਸਾਲ ਹੋ ਗਏ ਸੀ ਜੀ ਲਾਏ ਨੂੰ।
ਅੱਛਾ, ਸਾਰਾ ਬਾਤਾ?
ਸਾਰਾ ਵਾਤਾ ਸੀ।
ਤੁਹਾਡੇ ਲਈ ਸਬੂਤ ਹੈਗਾ ਕੋਈ?
ਜੀ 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 ਸਾਡੇ ਕੋਲ ਮੌਕੇ ਦੀ ਵੀਡੀਓ ਹੈ ਜੀ ਉਹਨਾਂ ਦੀ, ਚੱਲਦੇ ਟਰੈਕਟਰਾਂ ਦੀ ਜੀ, ਔਰ ਹਥਿਆਰਬੰਦ ਆਏ ਸ਼- ਸ਼ਰਾਰਤੀ ਅਨਸਰ ਵੀ ਜੀ ਜਿਹੜੇ।
ਤੁਸੀਂ ਕੀ ਚਾਹੁੰਦੇ ਹੋ?
ਅਸੀਂ ਇਨਸਾਫ ਚਾਹੁੰਦੇ ਹਾਂ ਜੀ। ਹੁਣ ਤੱਕ ਸਾਡੀ ਦਰਖਾਸਤ ਹੀ ਨਹੀਂ, ਮਤਲਬ ਕਿਸੇ ਦਾ ਕੋਈ ਕੀ- ਕੀਤਾ ਹੀ ਨਹੀਂ, ਕਾਰਵਾਈ ਨਹੀਂ ਕੀਤੀ ਪ੍ਰਸ਼ਾਸਨ ਨੇ ਜੀ ਹੁਣ ਤੱਕ ਕਿਸੇ ਤੇ ਵੀ ਜੀ।
ਤੇ ਫਿਰ ਹੁਣ ਇੱਥੇ ਅੱਜ ਬਾਬਾ ਜੀ ਕੋਲੇ ਆਏ ਹੋ?
ਹਾਂਜੀ, ਬਾਬਾ ਜੀ ਕੋ ਆਏ ਆ ਬੇਨਤੀ ਕਰਨ ਜੀ, ਬਾਬਾ ਜੀ ਵੀ ਸਾਡਾ ਸਾਥ ਦਿਓ। ਐਸਪੀਡੀ ਸਾਹਿਬ ਦੇ ਸੰਗਰੂਰ ਸਾਡੀ ਫਾਈਲ ਪਈ ਹੈ ਜੀ। ਮੈਂ ਉਹਨਾਂ ਨੂੰ ਸਾਰੇ ਸਬੂਤ ਟੋਟਲ ਸਾਰੇ ਦੇ ਆਇਆ ਸੀ, ਆਪਣੀ ਵੀਡੀਓ ਵੀ ਚੱਲਦੀ ਦੇ ਆਇਆ ਸੀ ਉਹਨਾਂ ਨੂੰ ਮੈਂ ਜੀ ਪੈਨ ਡਰਾਈਵ 'ਚ ਪਾ ਕੇ। ਮੈਂ ਵੀ ਬਣਦੀ ਕਾਰਵਾਈ ਸਾਰੇ ਸ਼ਰਾਰਤੀ ਅਨਸਰਾਂ ਦੀ ਕੀਤੀ ਜਾਵੇ ਜੀ।
ਠੀਕ ਹੈ।
ਪਿੰਡ ਕੌਰੀਆਂ ਜੀ।
ਠੀਕ ਹੈ। ਕਿਉਂ ਜੀ, ਕੀ ਤੁਹਾਡੇ ਲਵੇ ਆਏ ਨੇ ਬਾਬਾ ਜੀ ਅੱਜ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕੌਰੀਆਂ ਤੋਂ ਰਣਜੀਤ ਸਿੰਘ ਆਇਆ ਸਾਡੇ ਲਵੇ ਤੇ ਇਹਨੂੰ ਵੀਰ ਨੂੰ ਪਤਾ ਲੱਗਿਆ, ਸਾਡੇ ਕੋਲੇ ਆਇਆ। ਸਭ ਤੋਂ ਪਹਿਲਾਂ ਤਾਂ ਅਸੀਂ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਐਸਪੀਡੀ ਨੂੰ। ਉਹ ਅਸੀਂ ਮਿਲੇ ਵੀ ਆ ਇੱਕ ਦੋ ਵਾਰੀ ਆ, ਹੁਣ ਵੀ ਅਸੀਂ ਮਜ਼ਦੂਰਾਂ ਦੇ ਮਸਲੇ ਤੇ ਮਿਲੇ ਤੇ ਹਰ ਭਗਵਾਨ ਮੂਨਕ ਦੇ ਮਸਲੇ ਤੇ ਤੇ ਅਸੀਂ ਮਤਲਬ ਬੇਨਤੀ ਕਰਦੇ ਹਾਂ ਵੀ ਇਹਨਾਂ ਦੀ ਵੀਰਾਂ ਦੀ ਵੀ ਦੋ ਸਾਲ ਹੋ ਗਏ ਮੇਰੀ ਫਾਈਲ ਪਈ ਨੂੰ, ਵੀ ਉਹ ਫਾਈਲ ਉੱਥੇ ਦੀ ਉੱਥੇ ਹੀ ਪਈ ਹੈ। ਇਹ ਬੇਨਤੀ ਕਰਦੇ ਹਾਂ ਘਮੰਡ ਸਿੰਘ ਖਾਲਸਾ ਉਗਰਾਹਾਂ, ਸੀਪੀਆਈ ਐਮਐਲ ਲਿਬਰੇਸ਼ਨ, ਮੁਕਤੀ ਮੋਰਚਾ ਪੰਜਾਬ, ਸੰਗਰੂਰ ਜ਼ਿਲ੍ਹੇ ਦੇ ਮੀਤ ਪ੍ਰਧਾਨ, ਸੂਬਾ ਕਮੇਟੀ ਮੈਂਬਰ, ਤੇ ਅਸੀਂ ਐਸਪੀਡੀ ਨੂੰ ਬੇਨਤੀ ਕਰਦੇ ਹਾਂ ਹੱਥ ਜੋੜ ਕੇ ਵੀ ਇਹਨਾਂ ਦੀ ਸੁਣੀ ਜਾਵੇ ਵੀ ਇਹ ਕੀ ਕੀ ਦੋ ਸਾਲ ਦੀ ਫਾਈਲ ਉੱਥੇ ਹੀ ਪਈ ਹੈ। ਜੇ ਉੱਥੇ ਪਈ ਹੈ ਤਾਂ ਇਹਨਾਂ ਦੀ ਸੁਣੀ ਜਾਵੇ, ਬੇਨਤੀ ਹੈ ਸਾਡੀ। ਬਾਗ ਦੱਸਦੇ ਨੇ ਵੀ ਪੰਦਰਾਂ ਕਿੱਲੇ ਸਾਡਾ ਬਾਗ ਵਾਹਤਾ ਤੇ ਜਿਹਦੇ ਵਿੱਚ ਤੇਰਾਂ ਕਿੱਲੇ ਮਤਲਬ ਅਮਰੂਦਾਂ ਦੇ ਤੇ ਦੋ ਕਿੱਲੇ ਮਤਲਬ ਨਿੰਬੂਆਂ ਦੇ। ਇਹ ਮਤਲਬ ਪ-
ਅੱਜ ਇੱਕ ਨਵਾਂ ਮਸਲਾ ਆਇਆ ਵੀ ਸਾਡਾ ਬਾਗ ਹੀ ਵਾਹਤਾ, ਪਤਾ ਨਹੀਂ ਦਸ ਤੋਂ ਪੰਦਰਾਂ ਕਿੱਲੇ ਆ। ਬਾਈ ਖੜਾ ਸਾਹਮਣੇ।
ਵੀ ਇਹਨਾਂ ਦੀ ਸੁਣੀ ਜਾਵੇ ਵੀ ਇਹ ਕੀ ਭਾਈ ਇਹ ਤੁਹਾਡੇ ਤੇ ਦੋਸ਼ ਲਾ ਰਹੇ ਨੇ, ਕੀ ਦੋ ਸਾਲ ਦੀ ਫਾਈਲ ਉੱਥੇ ਹੀ ਪਈ ਹੈ? ਜੇ ਉੱਥੇ ਪਈ ਹੈ ਤਾਂ ਇਹਨਾਂ ਦੀ ਸੁਣੀ ਜਾਵੇ, ਬੇਨਤੀ ਹੈ ਸਾਡੀ।